ਆਹ ਵੀਡੀਓ ਗਾਜੀਆਬਾਦ ਦੀ ਆ। ਤੁਸੀਂ ਦੇਖੋ ਕਿਵੇਂ ਸਰੋਂ ਨੂੰ, ਪਾਲਕ ਨੂੰ, ਮੇਥਿਆਂ ਨੂੰ ਗੰਦੇ ਨਾਲੇ ਦੇ ਵਿੱਚ ਧੋਤਾ ਜਾ ਰਿਹਾ ਆ। ਹਜੇ ਇਹ ਸ਼ੁਰੂਆਤ ਆ, ਉਸ ਤੋਂ ਬਾਅਦ ਜਿਹੜੀਆਂ ਵੀਡੀਓ ਆ ਉਹ ਗੰਦੇ ਨਾਲੇ ਦੇ ਵਿੱਚ ਮੂਲੀਆਂ ਧੋਂਦਿਆਂ ਦੀਆਂ ਆਉਣਗੀਆਂ, ਚੁਕੰਦਰ, ਯਾਨੀ ਕਿ ਜਿਹੜੀਆਂ ਸਬਜ਼ੀਆਂ ਨੇ ਉਹ ਗੰਦੇ ਨਾਲੇ ਦੇ ਵਿੱਚ ਧੋ ਕੇ ਹੀ ਜ਼ਿਆਦਾ ਵੇਚੀਆਂ ਜਾਂਦੀਆਂ ਨੇ ਵੱਡੇ ਸ਼ਹਿਰਾਂ ਦੇ ਵਿੱਚ। ਇਹ ਇਕੱਲੇ ਗਾਜੀਆਬਾਦ ਦੀ ਗੱਲ ਨਹੀਂ ਹੈਗੀ, ਇਹ ਜਿੰਨੇ ਵੀ ਵੱਡੇ ਸ਼ਹਿਰ ਨੇ ਇੰਡੀਆ ਦੇ ਵਿੱਚ ਸਾਰਿਆਂ ਦਾ ਇਹੀ ਹਾਲ ਆ। ਇੱਕ ਮੈਂ ਵੀਡੀਓ ਛੇ ਮਹੀਨੇ ਪਹਿਲਾਂ ਦੇਖੀ ਸੀਗੀ, ਉਹਦੇ ਵਿੱਚ ਇਹੀ ਲੋਕੀ ਕਹਿ ਰਹੇ ਸੀਗੇ ਕਿ ਵੀ ਤੁਸੀਂ ਪਰਦੇਸੀਆਂ ਨੂੰ ਕਿਉਂ ਮਾੜਾ ਕਹਿੰਦੇ ਹੋ, ਉਹ ਵੀ ਰੁਜ਼ਗਾਰ ਦੀ ਭਾਲ ਦੇ ਵਿੱਚ ਆਏ ਆ। ਅਸੀਂ ਪਰਦੇਸੀਆਂ ਨੂੰ ਤਾਂ ਮਾੜਾ ਕਹਿੰਦੇ ਆ ਜਦੋਂ ਉਹ ਇਦਾਂ ਦੇ ਕੰਮ ਕਰਦੇ ਨੇ, ਇਦਾਂ ਦੇ ਗੰਦੇ ਪਾਣੀ ਦੇ ਵਿੱਚ ਉਹ ਧੋ ਕੇ ਚੀਜ਼ਾਂ ਨੂੰ ਵੇਚਦੇ ਨੇ, ਸਾਡੀ ਸਿਹਤ ਦੇ ਨਾਲ ਖਿਲਵਾੜ ਕਰਦੇ ਨੇ, ਲੋਕ ਬਿਮਾਰ ਹੁੰਦੇ ਨੇ। ਸਰੋਂ ਦਾ ਸਾਗ, ਪਾਲਕ, ਮੇਥੇ, ਇਹ ਇਦਾਂ ਦੀਆਂ ਚੀਜ਼ਾਂ ਨੇ ਲੋਕੀ ਬੜੇ ਸ਼ੌਂਕ ਦੇ ਨਾਲ ਆਪ ਵੀ ਖਾਂਦੇ ਨੇ, ਆਪਣੇ ਬੱਚਿਆਂ ਨੂੰ ਵੀ ਖਵਾਉਂਦੇ ਨੇ, ਕਿਉਂਕਿ ਇੱਕ ਸਾਗ ਲੋਕਾਂ ਦਾ ਬਹੁਤ ਜ਼ਿਆਦਾ ਫੇਵਰੇਟ ਆ। ਜਦੋਂ ਕਿਸੇ ਦੀ ਫੇਵਰੇਟ ਚੀਜ਼ ਦੇ ਨਾਲ ਖਿਲਵਾੜ ਹੁੰਦਾ ਆ ਤੇ ਉਦੋਂ ਲੋਕਾਂ ਨੂੰ ਗੁੱਸਾ ਲੱਗਦਾ ਆ। ਤੇ ਮੈਂ ਕਹਿੰਦਾ ਵੀ ਪਰਮਾਤਮਾ ਦਾ ਸ਼ੁਕਰ ਆ ਵੀ ਜਨਮ ਪੰਜਾਬ ਦੇ ਵਿੱਚ ਹੋਇਆ ਆ ਤੇ ਘਰ ਦਾ ਹਰ ਇੱਕ ਦਾ ਸਰੋਂ ਦਾ ਸਾਗ ਹੁੰਦਾ ਆ, ਸਰੋਂ ਹੁੰਦੀ ਆ, ਪਾਲਕ ਹੁੰਦੀ ਆ, ਮੇਥੇ ਹੁੰਦੀ ਆ। ਤੇ ਵੀ ਲੋਕਾਂ ਨੂੰ ਇਹ ਤਾਂ ਪਤਾ ਲੱਗ ਗਿਆ ਹੁਣ ਪੰਜਾਬ ਦੇ ਵਿੱਚ ਮੈਕਸੀਮਮ ਹਰ ਇੱਕ ਬੰਦਾ ਆਪਣੇ ਘਰ ਦੇ ਵਿੱਚ, ਚਾਹੇ ਛੋਟਾ ਜਿਹਾ ਗਾਰਡਨ ਆ ਜਾਂ ਖੇਤ ਦੇ ਵਿੱਚ ਥੋੜ੍ਹੀ ਜਗ੍ਹਾ ਦੇ ਵਿੱਚ, ਆਪੋ ਆਪਣੀਆਂ ਸਬਜ਼ੀਆਂ ਜ਼ਰੂਰ ਉਗਾਉਂਦੇ ਨੇ, ਕਿਉਂਕਿ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਆ। ਸਿਰਫ ਲੋੜ ਅਨੁਸਾਰ ਦੇ ਨੂੰ ਕਹਿ ਸਕਦੇ ਹਾਂ ਕਿ ਸਬਜ਼ੀ ਜਿਹੜੀ ਬਾਹਰੋਂ ਲਈ ਜਾਂਦੀ ਆ। ਜੇਕਰ ਕੋਈ ਕਿਸੇ ਮੇਰੇ ਵੀਰ ਕੋਲ ਜ਼ਮੀਨ ਨਹੀਂ ਹੈਗੀ, ਨਹੀਂ ਉਗਾ ਸਕਦਾ ਸਬਜ਼ੀਆਂ, ਤਾਂ ਆਪਣੇ ਪਿੰਡ ਦੇ ਜਾਂ ਆਪਣੇ ਨਜ਼ਦੀਕੀ ਪਿੰਡਾਂ ਦੇ ਵਿੱਚ ਜ਼ਮੀਨਾਂ ਠੇਕੇ ਦੇ ਉੱਪਰ ਲਈਆਂ ਹੁੰਦੀਆਂ ਨੇ ਸਬਜ਼ੀ ਲਾਉਣ ਵਾਸਤੇ ਸਪੈਸ਼ਲ। ਕਈ ਭਰਾਵਾਂ ਨੇ ਜਿਹੜੇ ਮਿਹਨਤ ਕਰਦੇ ਨੇ, ਕੋਸ਼ਿਸ਼ ਕਰਿਆ ਕਰੋ ਕਿ ਉਹਨਾਂ ਤੋਂ ਸਬਜ਼ੀ ਲਿਆ ਕਰੋ, ਚਾਹੇ ਦਸ ਰੁਪਈਏ ਮਹਿੰਗੀ ਲੈ ਲਿਆ ਕਰੋ, ਕਿਉਂਕਿ ਉਹਨਾਂ ਨੂੰ ਜੁੱਤੀਆਂ ਦਾ ਡਰ ਹੁੰਦਾ ਆ। ਉਹ ਕਦੇ ਵੀ ਤੁਹਾਡੇ ਨਾਲ ਖਿਲਵਾੜ ਨਹੀਂ ਕਰਨਗੇ, ਉਹ ਹਮੇਸ਼ਾ ਤੁਹਾਨੂੰ ਵਧੀਆ ਚੀਜ਼ ਦੇਣਗੇ, ਕਿਉਂਕਿ ਉਹਨਾਂ ਨੇ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਲਾਗਲੇ ਪਿੰਡਾਂ ਦੇ ਵਿੱਚ ਰਹਿਣਾ ਆ ਸਾਰੀ ਉਮਰ, ਉਹਨਾਂ ਨੇ ਸਬਜ਼ੀਆਂ ਵੇਚਣੀਆਂ ਨੇ। ਉਹ ਨਾ ਗੰਦੀ ਚੀਜ਼ ਲਿਆਉਂਦੇ ਆ, ਨਾ ਗੰਦੀ ਚੀਜ਼ ਵੇਚਦੇ ਆ, ਨਾ ਗੰਦੀ ਚੀਜ਼ ਉਗਾਉਂਦੇ ਆ। ਉਹ ਚੀਜ਼ ਸੁੱਟਣੀ ਮਨਜ਼ੂਰ ਹੁੰਦੀ ਆ ਉਹਨਾਂ ਨੂੰ, ਪਰ ਉਹ ਕਦੇ ਕਿਸੇ ਨੂੰ ਗੰਦ ਨਹੀਂ ਵੇਚਦੇ। ਇਸੇ ਪਾਲਕ ਦੇ ਵਿਆਹਾਂ ਦੇ ਵਿੱਚ ਪਕੌੜੇ ਵੀ ਜਾਣੇ ਆ ਜਿਹੜੇ ਕਿ ਤੁਹਾਡੀਆਂ ਪਲੇਟਾਂ ਦੇ ਵਿੱਚ ਆਉਣੇ ਆ। ਜੇਕਰ ਮੈਂ ਇੱਦਾਂ ਡਰਾਉਣ ਲੱਗ ਗਿਆ, ਇੱਦਾਂ ਦੀਆਂ ਬਹੁਤ ਚੀਜ਼ਾਂ ਨੇ, ਤੁਸੀਂ ਸਭ ਕੁਝ ਖਾਣਾ ਬੰਦ ਕਰ ਦਿਓਗੇ। ਮੇਰੇ ਕਹਿਣ ਨਾਲ ਕੀ ਹੁੰਦਾ, ਤੁਸੀਂ ਸਾਰੇ ਜਾਣੇ ਡੇਲੀ ਵੀਡੀਓ ਦੇਖਦੇ ਹੋ ਇੰਸਟਾਗ੍ਰਾਮ ਦੇ ਉੱਪਰ, ਟਿਕਟੌਕ ਦੇ ਉੱਪਰ, ਫੇਸਬੁੱਕ ਦੇ ਉੱਪਰ। ਵੀਡੀਓ ਸ਼ੇਅਰ ਜ਼ਰੂਰ ਕਰੋ ਤਾਂ ਜੋ ਹਰ ਇੱਕ ਤੱਕ ਪਹੁੰਚੇ। ਜਿਹੜੇ ਵੀ ਕਿਸੇ ਨੇ ਭਰਾਵੋ ਸਬਜ਼ੀ ਲੈਣੀ ਆ, ਕਿਸੇ ਪੰਜਾਬੀ ਭਰਾ ਤੋਂ ਲਓ, ਜਿਹੜੇ ਕਿ ਵਧੀਆ ਸਾਫ਼ ਸੁਥਰਾ ਹੋਵੇ, ਵਧੀਆ ਉਹਨੇ ਤਰੀਕੇ ਨਾਲ ਸਬਜ਼ੀ ਰੱਖੀ ਕੀਤੀ ਹੋਵੇ ਤੇ ਆਪ ਉਗਾਉਂਦਾ ਹੋਵੇ। ਬਹੁਤ ਬਹੁਤ ਸ਼ੁਕਰੀਆ।